ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ। ਚੋਟੀਆਂ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤਲਵੰਡੀ ਭਾਈ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਦੌਲਤਪੁਰੇ ਦਾ ਗਵੰਡੀ ਪਿੰਡ ਆ ਮਿੱਤਰੋ। ਤੇ ਚੋਟੀਆਂ ਪਿੰਡ ਦੇ ਵਿੱਚ ਬਾਈ ਸੁਰਜੀਤ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਵਪਾਰ ਦਾ ਕੰਮ ਆ, ਗਾਈਆਂ ਬਾਈ ਦੇ ਕੋਲੇ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ ਵਾ ਮਿੱਤਰੋ। ਅੱਜ ਦੋ ਗਾਵਾਂ ਦੀ ਵੀਡੀਓ ਫਿਲਮਾਉਣੀ ਸੀ, ਫਿਲਹਾਲ ਇੱਕ ਗਾਂ ਜਿਹੜੀ ਸਾਡੇ ਆਉਣ ਤੋਂ ਪਹਿਲਾਂ ਸਾਡੀ ਵੀਡੀਓ ਤੇ ਬਾਈ ਹੁਣਾਂ ਨੇ ਖਰੀਦ ਲਈ ਮਿੱਤਰੋ, ਉਹ ਆ ਕੇ ਬਾਈ ਹੁਣੇ ਲੈ ਚੱਲੇ ਇਹਨੂੰ। ਆ ਕਰਮਾਂ ਵਾਲੀ ਪਹਿਲਣ ਪਲੂਣ ਵੱਛੀ ਚੱਲੀ ਆ ਆਪਦੇ ਨਵੇਂ ਮਾਲਕਾਂ ਦੇ ਕੋਲੇ, ਬਾਈ ਨੂੰ ਮੁਬਾਰਕਾਂ। ਚਾਰ ਦੰਦ ਦਾ ਮੂੰਹ ਹਨਾ ਬਾਈ? ਤੇ ਚਾਰ ਦੰਦ ਸੀਗੀ ਬਾਈ ਇਹ ਕਰਮਾਂ ਵਾਲੀ।
ਹਾਂ, ਚਾਰ ਦੰਦ।
ਇਹਦੇ ਬਾਰੇ ਪਹਿਲਾਂ ਜਾਣ ਲੈਂਦੇ ਹਾਂ, ਗਾਂ ਤਾਂ ਆਪਾਂ ਕਾਲੀ ਤੁਹਾਨੂੰ ਬਾਅਦ ਚ ਵਿਖਾਉਣੇ ਆ। ਬਾਈ ਮਾੜਾ ਜਿਹਾ ਲਾ ਦੇ, ਮੈਂ ਕਿਹਾ ਯਾਰ ਸਰਜੀਤ ਬਾਈ ਦੇ ਯਾਰ ਤੇਰੇ ਨਾਲ ਤਾਂ ਯਾਰ ਗੱਲਾਂ ਬਾਤਾਂ ਬਾਈ ਨਾਲ ਕੀਤੀਆਂ ਹੀ ਨਹੀਂ ਕਦੇ, ਪਤਾ ਨਹੀਂ ਕਦੋਂ ਮਿਲਣਾ ਫੇਰ ਅੱਜ ਦੇ।
ਲੋ ਜੀ ਲੋ।
ਨਹੀਂ ਨਹੀਂ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਕਿਰਪਾ ਤੁਹਾਡੀ।
ਕੀ ਹਾਲ ਚਾਲ ਆ ਬਾਈ? ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ?
ਹਾਂਜੀ, ਚੜ੍ਹਦੀ ਕਲਾ, ਹਾਂਜੀ।
ਅੱਛਾ ਠੀਕ ਹੈ, ਪਹਿਲਾਂ ਤਾਂ ਤੁਹਾਨੂੰ ਵੈੜ ਦੀਆਂ ਮੁਬਾਰਕਾਂ ਬਾਈ।
ਤੁਹਾਨੂੰ ਮੁਬਾਰਕਾਂ ਜੀ ਬਹੁਤੀਆਂ ਬਹੁਤੀਆਂ।
ਹਾਂਜੀ ਹਾਂਜੀ। ਤੇ ਆਏ ਫਿਰ ਤੁਸੀਂ ਵੀਡੀਓ ਤੇ ਸਾਡੀ ਤੇ?
ਹਾਂਜੀ, ਤੁਹਾਡੀ ਵੀਡੀਓ ਤੇ, ਹਾਂਜੀ।
ਠੀਕ ਹੈ, ਵੈੜ ਤੁਸੀਂ ਹੋਰ ਤੇ ਆਏ ਸੀਗੇ, ਫਿਰ ਉਹ ਪਸੰਦ ਨਹੀਂ ਆਈ ਹੈ ਨਾ,
ਹਾਂਜੀ ਹਾਂਜੀ ਹਾਂਜੀ, ਉਹ ਥੋੜ੍ਹੀ ਨਹੀਂ ਆਪਣੇ ਮਤਲਬ ਹਾਂਜੀ, ਨਹੀਂ ਰੇਂਜ 'ਚ ਆਈ।
ਕੰਮ ਦੀ ਨਹੀਂ ਸੀ, ਤੇ ਫਿਰ ਉੱਥੋਂ ਬਾਈ ਹੁਣੀ ਇੱਧਰ ਆ ਗਏ ਤੇ ਬਾਈ ਨਾਲ ਰਾਬਤਾ ਕਾਇਮ ਕਰ ਲਿਆ, ਕਿਉਂਕਿ ਨੰਬਰ ਜਿਹੜੇ ਭਰਾ ਨਾਲ ਹੁੰਦਾ ਆਇਆ ਹੁੰਦਾ ਨੰਬਰ YouTube ਤੇ ਅੱਜ ਕੱਲ੍ਹ ਇੱਕ ਦਾ ਮਿਲ ਜਾਂਦਾ ਨਾ ਜੀ।
ਹਾਂਜੀ। ਹਾਂਜੀ ਹਾਂਜੀ, ਮਿਲ ਜਾਂਦਾ ਜੀ।
ਅੱਛਾ ਬਾਈ, ਇਲਾਕਾ ਕਿਵੇਂ ਆ ਪਾਣੀ ਪੂਣੀ ਤੋਂ?
ਪਾਣੀ ਵੇਖੋ ਜੀ, ਬਹੁਤ ਜ਼ਿਆਦਾ ਹੀ ਆ ਡੇਰਾ ਬਾਬਾ ਨਾਨਕ 'ਚ।
ਅੱਛਾ ਜੀ, ਤੇ ਕਿੰਨੇ ਕਿੰਨੇ ਫੁੱਟ ਚੜ ਗਿਆ ਪਾਣੀ ਬਾਈ ਤਕਰੀਬਨ?
ਹਾਂਜੀ ਹਾਂਜੀ। ਪਾਣੀ ਸਰਕਾਰ ਤੋਂ ਪਰੇ ਪਰੇ ਤੇ ਜਾਣੀ ਕਿ 15-20 ਫੁੱਟ ਦੀ ਰੇਂਜ 'ਚ ਆ।
15-20 ਫੁੱਟ ਦੀ।
ਹਾਂਜੀ ਹਾਂਜੀ।
ਠੀਕ ਆ ਬਾਈ, ਚਲੋ ਬਾਈ ਯਾਰ ਮਾਲਕ ਕਰੇ ਕਿ ਬਚਾ ਹੀ ਰਵੇ ਬਾਈ ਤੁਹਾਡਾ।
ਹਾਂਜੀ। ਹਾਂਜੀ, ਚਲੋ ਮਾਲਕ,
ਫਿਰ ਜਿੱਥੇ ਤੁਸੀਂ ਇਹਨੂੰ ਪਸ਼ੂ ਜਾਣਾ ਉੱਥੇ ਬਚਾ ਤੁਹਾਡੇ ਇਲਾਕੇ ਤੋਂ
ਹਾਂਜੀ, ਉੱਥੇ ਕਿਰਪਾ ਮਾਲਕ ਦੀ, ਆਪਣਾ ਪਿੰਡ ਥੋੜ੍ਹਾ ਜਿਹਾ ਜਾਣੀ ਕਿ 18 ਕਿਲੋਮੀਟਰ ਹਟਵਾਂ ਵਾ, ਥੋੜ੍ਹਾ ਬਚਾਅ ਵਾ।
ਉੱਚਾ? ਹਾਂ, ਆਪਣੇ ਤੋਂ ਕਿੰਨੀ ਵਾਰ ਪਾਣੀ ਪਿੱਛੇ ਵਗਦਾ?
ਆਪਣੇ ਤੋਂ 15 ਕਿਲੋਮੀਟਰ ਮਤਲਬ ਮੰਨ ਕੇ ਚਲੋ 14 5।
ਕੀ ਨਾਮ ਆ ਆਪਣੇ ਪਿੰਡ ਦਾ ਬਾਈ?
ਆਪਣੇ ਪਿੰਡ ਦਾ ਨਾਂ ਉਗਰੇਵਾਲ ਆ, ਅੱਡਾ ਦਾਲਮ ਨੰਗਲ।
ਉਹ ਉਗਰੇਵਾਲ ਅੱਡਾ ਦਾਲਮ ਨੰਗਲ।
ਦਾਲਮ ਨੰਗਲ, ਹਾਂਜੀ।
ਨਾ ਬਾਲੇ ਕਸੂਤੇ ਜੇ ਰੱਖਦੇ ਤੁਸੀਂ ਪਿੰਡ ਦੇ ਉਧਰ।
ਨਾ ਫਿਰ ਸਾਡੀ ਪੰਜਾਬੀ ਮਤਲਬ ਬੋਲੀ ਹੈ ਹੀ ਥੋੜ੍ਹੀ ਜਿਹੀ ਵੱਡੇਪਨ 'ਚ ਆ।
ਹਾਂ ਹੂੰ। ਅੱਛਾ ਬਈ ਇੱਕ ਗੱਲ ਹੋਰ ਆ, ਹੁਣ ਜੇ ਤੁਸੀਂ ਇਹ ਵੈੜ ਲੈ ਕੇ ਚੱਲੇ ਫਿਰ ਇਹ ਦੁੱਧ ਤੇ ਲਾਉਣੀ ਉੱਥੇ ਘਰੇ ਕਿ ਵਪਾਰ ਦਾ ਕੰਮ?
ਹਾਂਜੀ। ਹਾਂਜੀ ਹਾਂਜੀ, ਆਪਣੇ ਵਾਸਤੇ, ਹਾਂਜੀ, ਆਪਣੇ ਵਾਸਤੇ।
ਆਪਣੇ ਦੁੱਧ ਵਾਸਤੇ। ਹੋਰ ਵੀ ਜਾਨਵਰ ਪਹਿਲਾਂ ਵੀ ਹੈਗੇ ਆ?
ਹਾਂਜੀ ਹਾਂਜੀ, ਹੈਗੇ ਆ ਜੀ।
ਚਲੋ ਲੈਣੀ ਆ ਲੈ ਬਾਈ। ਇੱਕ ਗੱਲ ਹੋਰ ਸੁਣ ਲਓ ਵੀ ਬਾਈ ਨੇ ਪਾਣੀ ਆਇਆ ਕਰਕੇ ਸਰਜੀਤ ਬਾਈ ਨੇ ਵੀ ਬਾਈ ਨੂੰ ਨਾ ਵੈੜ ਯਕੀਨ ਕਰਿਓ ਜਮਾਂ ਮਾਣ ਨਾਲ ਦੇਤੀ।
ਹਾਂਜੀ।
ਹੁਣ ਕਮੈਂਟ ਕਰਕੇ ਦੱਸਿਓ, ਮੈਂ ਤੁਹਾਨੂੰ ਦੱਸਦਾ ਵੀ ਇਹ ਕਿੰਨੇ ਦੀ ਵੱਛੀ ਦਿੱਤੀ ਹੈ ਬਾਈ ਨੇ। ਤੁਸੀਂ ਕਮੈਂਟ ਕਰਕੇ ਦੱਸਿਆ ਜੇ ਵੀ ਬਾਈ ਇਹ ਬਾਈ ਨੇ ਮਹਿੰਗੀ ਤਾਂ ਨਹੀਂ ਦੇਤੀ ਕਿਤੇ। ਬਾਈ ਕਿੰਨੇ ਦੀ ਲਈ ਆ? ਅੱਛਾ ਕਿੰਨੇ ਦੀ ਲਈ ਬਾਈ ਇਹ ਜਮਾਂ ਸਹੀ?
ਇਹ ਹਾਂਜੀ, 62,000 ਦੀ ਲਈ ਜੀ।
62,000 ਦੀ ਬਾਈ ਨੇ ਦਿੱਤੀ।
ਹਾਂਜੀ ਹਾਂਜੀ।
ਲੈ ਮਿੱਤਰੋ, ਇਹ 62,000 ਦੀ ਵੱਛੀ ਜਿਹੜੀ ਬਾਈ ਨੇ ਵੇਚੀ ਆ ਬਾਈ ਨੂੰ। ਚਾਰ ਦੰਦ ਦਾ ਮੂੰਹ। ਤੋਰ ਦੇ ਬਾਈ ਸਰਜੀਤ, ਮਾੜੀ ਜਿਹੀ ਵਿਖਾ ਦੇ ਤੋਰ ਕੇ ਯਾਰ।
ਚੰਗੀ ਸੀ ਵੱਛੀ। ਲੈ ਬਾਈ, ਤੈਨੂੰ ਬਹੁਤ ਬਹੁਤ ਦਿਲੋਂ ਮੁਬਾਰਕਾਂ ਇੱਕ ਵਾਰੀ।
ਹਾਂਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਦੁੱਧ ਦੇ ਦੂਗੀ ਵੱਛੀ 17-18 ਕਿਲੋ ਜੇ ਸੇਵਾ ਕਰ ਲੇਗਾ।
ਹਾਂਜੀ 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 ਹਾਂਜੀ
ਤੇ ਬਾਕੀ ਸੇਵਾ ਤੇ ਭਰਾਵਾ ਥਣ ਚੰਗਾ ਲੱਗਾ। ਪਾਸ ਕਰ ਲਈ ਬਾਈ?
ਹਾਂਜੀ, ਕਰ ਲਈਏ ਜੋ ਵੀ ਤੁਹਾਡੀ ਬਦੌਲਤ ਹੈ ਜੀ, ਤੁਹਾਡੀ ਵੀਡੀਓ ਕਰਮ ਵਾਲੀ ਤੇ ਪ੍ਰਮਾਤਮਾ ਨੇ ਕਿਰਪਾ ਕਰਤੀ।
ਹਾਂ ਬਸ, ਨਹੀਂ ਨਹੀਂ ਕੋਈ ਗੱਲ ਨਹੀਂ ਬਾਈ, ਚਾਹੁੰਦੇ ਰਹੋ।
ਹਾਂਜੀ
ਹਾਂ ਆਹ ਲੈ ਮਿੱਤਰੋ, ਇਹੋ ਜਿਹੇ ਨਗੀਨੇ ਆ ਜਿਹੜੇ ਉਹ ਬਾਈ ਹੁਣ ਬਾਈ ਨੇ ਖਰੀਦ ਕੇ ਦੂਰ ਲਿਜਾਣੀ ਆ, ਤੇ ਕਿਰਾਇਆ ਵੀ ਪੈ ਜਾਣਾ 5000 ਦਾ ਇੱਥੋਂ ਹਨਾ, 70,000 ਵਾਂਗੂ ਪੈ ਜਾਣੀ ਬਈ, ਜਾਂਦੇ ਕਰਦੇ ਸੁਣਦਿਆ ਕਰ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, 4000 ਰੁਪਇਆ ਕਿਰਾਇਆ ਜੀ।
ਹਾਂ ਚਲੋ ਕੋਈ।
ਹਾਂਜੀ
ਅੱਛਾ ਇਹਦੇ ਤੇ ਆ ਜਾ ਸਰਜੀਤ। ਅੱਛਾ ਸਰਜੀਤ ਬਾਈ, ਕੀ ਹਾਲ ਆ ਫਿਰ?
ਠੀਕ ਠਾਕ, ਵਧੀਆ ਜੀ।
ਵਧਾਈਆਂ ਤੈਨੂੰ ਵੀ ਵੈੜ ਵਿਕਣ ਦੀਆਂ ਬਾਈ, ਮੀਂਹ ਪੈਂਦੇ ਜੇ ਬਣਾ ਲਿਆ ਨਫਾ ਜਿਹਾ।
ਮਹਾਰਾਜ ਤੁਹਾਨੂੰ ਵਧਾਈਆਂ। ਉਹ ਨਹੀਂ, ਬਾਈ ਯਾਰਾਂ ਦਾ ਮਾਣ ਹੀ ਕੀਤਾ ਜੀ, ਬਾਈ ਯਾਰਾਂ ਦਾ ਮਾਣ ਕੀਤਾ।
ਚਲ ਕੋਈ ਗੱਲ ਨਹੀਂ, ਚੱਲ ਬਾਈ ਹੁਣੀ ਮੁਸੀਬਤ ਤੇ ਚਾਹੀਦਾ ਵੀ ਆ ਬਾਈ। ਅੱਜ ਪੰਜਾਬੀ ਪੰਜਾਬੀ ਨਾਲ ਖੜੇ, ਸਰਕਾਰ ਖੜੀ ਕੋਈ ਬਾਈ?
ਹਾਂ,
ਹਾਂਜੀ, ਨਹੀਂ ਨਹੀਂ, ਸਰਕਾਰ ਕੋਈ ਨਹੀਂ ਖੜੀ ਜੀ, ਆਪਣਾ ਪੰਜਾਬੀ ਸਾਥ ਦੇਣ ਡੇ ਜੀ ਬਹੁਤ।
ਹਾਂ ਆਪਾਂ ਆਪਣੇ ਨਾਲ ਆਪਾਂ ਬਾਈ ਜਿਉਂਦੇ ਰਹੋ ਯਾਰ ਪੰਜਾਬੀਓ, ਤੁਹਾਡਾ ਧੰਨਵਾਦ।
ਇੱਕ ਮਾਣ ਹੀ ਕੀਤਾ ਬਾਈਆਂ ਦਾ।
ਅੱਛਾ ਬਾਈ, ਇਹਦੇ ਬਾਰੇ ਦੱਸੀ ਕੀ ਡਿਟੇਲ ਆਂਦੀ ਯਾਰ।
ਇਹ ਜੀ ਦੂਜੇ ਸੂਏ ਸੂਈ ਆ, ਕੋਈ ਤੀਜੇ ਗਿਣ ਲਏ, ਆਪਾਂ ਲਿਆਂਦੀ ਆ, ਆਪਾਂ ਜਿੱਤਣਾ ਨਹੀਂ ਕਿਸੇ ਨਾਲ।
ਜੀ ਠੀਕ ਹੈ, ਬਿਲਕੁਲ ਨਹੀਂ, ਸਿਆਣੀ ਗੱਲ ਆ।
ਵੱਛਾ ਮਗਰ, ਅੱਜ ਚੌਥਾ ਦਿਨ ਸੂਈ ਨੂੰ ਹੋਇਆ ਹੋਇਆ ਤੇ 12-11 ਕਿਲੋ ਦੁੱਧ ਆ ਜੀ ਬੌਲਾ।
ਠੀਕ ਹੈ ਜੀ, ਐਨ ਮਾੜਾ ਬੋਲਾ ਹੀ ਲਾ ਲਈਏ ਫਿਰ, ਦੁੱਧ ਲਾ ਲਓ ਬੋਲਾ।
ਹਾਂਜੀ, 11 ਕਿਲੋ 12 ਕਿਲੋ ਆ, ਤੇ ਆਪਾਂ ਕਹਿੰਦੇ ਵੀ 10 ਕਿਲੋ ਦਾ ਭਾਵੇਂ ਘਰ ਤੱਕ ਗਰੰਟੀ ਆਪਣੀ,
ਹਾਂ ਠੀਕ ਹੈ ਬਾਈ, ਮਤਲਬ ਧਾਰ ਵੀ ਨਾ ਮਾਰੇ ਪਹੁੰਚਣ ਹਾਂ ਬੱਚਾ ਮਗਰ ਆ ਗਿਆ ਬਾਈ, ਬੱਚਾ ਬੜਾ ਘੈਂਟ ਦਿੱਤਾ ਹਨਾ, ਮੇਲੇ ਵਾਲਾ ਜਾਂਦਰਾ ਇਹਦਾ ਹੈ, ਇਹਦਾ ਕਾਲੀ ਨਾਗਣੀ ਵਰਗਾ ਪਿਆ ਕਿ ਨਹੀਂ ਹਨਾ ਬਾਈ?
ਧਾਰ ਵੀ ਨਾ ਮਾਰੇ। ਵੱਛਾ ਮਗਰ ਆ ਜੀ। ਹਾਂਜੀ ਹਾਂਜੀ, ਕਾਲਾ ਸ਼ਾਹ ਜੀ, ਨਿੱਗਰ ਹੀ ਬੜਾ।
ਹਾਂ ਅੱਛਾ ਬਾਈ, ਹੁਣ ਮੈਨੂੰ ਐਂ ਦੱਸ ਸਰਜੀਤ ਬਾਈ, ਇਹ ਵੇਚਣੀ ਫਿਰ ਕਿੰਨੇ?
ਵੇਚ ਦਈਏ ਜੀ ਇਹ ਵੀ।
ਅੱਛਾ ਕਿੰਨੇ ਦੀ ਦੇ ਦਈਏ ਬਾਈ?
ਇਹ ਜੀ ਮੁੱਲ ਜਿੰਨਾ ਮਰਜ਼ੀ 55 ਕਰਾ ਲਓ, 50 ਕਰਾ ਲਓ, ਇੱਕੋ ਵਾਰੀ ਕਹਿ ਦਈਏ 47,000 ਦੇ ਦਾਂਗੇ।
ਚੱਲ ਠੀਕ ਆ, ਹੁਣ ਨਹੀਂ ਤੈਨੂੰ ਕਹਿੰਦਾ ਮੈਂ। ਤੋਰੀ ਮਾੜੀ ਜਿਹੀ ਕੱਢੀ ਪਰ ਨਹੀਂ ਯਾਰ, ਫਿਰ ਵੈੜ ਬਾਈ ਤੈਨੂੰ ਵੀ ਕਿਹੜਾ ਕਿਸੇ ਨੇ ਮੁਫਤ ਰੱਸਾ ਫੜਾਤਾ ਹੁਣ, ਖੋਲ ਕੇ ਤਾਂ ਤੂੰ ਵੀ ਨਹੀਂ ਲਿਆ ਕਿਸੇ ਦੀ ਚੋਰੀ ਹਨਾ।
ਮੈਂ ਨਾ ਜੀ ਇੱਕ, ਹਾਂ, ਬੱਚੀ ਵੇਖੋ, ਸੀਲ ਸਲਾਕ ਬਹੁਤ ਆ।
ਹਾਂ ਅਸਗਰ ਬਾਈ ਤੇਰੇ ਤੋਂ ਹੀ। ਲੈ ਨਹੀਂ ਨਹੀਂ ਬਾਈ, ਦੁੱਧ 15 ਕਿਲੋ ਵੱਛੀ ਦੇਈ ਜਾਊਗੀ ਹਨਾ।
ਆਪਾਂ ਨੇ ਵੀ ਚੱਲ ਜਿਹੜਾ
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੈ ਬਾਈ, ਥਣ ਬੜਾ ਚੰਗਾ ਲੱਗਾ ਹਨਾ।
15-16 ਕਿਲੋ ਬੜੇ ਆਰਾਮ ਨਾਲ। ਹਾਂਜੀ, ਮੈਂ ਨਾ ਜੀ ਭਾਵੇਂ ਐਂ ਬਹਿ ਜਾ ਥੱਲੇ।
ਹਾਂ ਇਹ ਬਹਿ ਖਾ ਥੱਲੇ, ਹਾਂ ਬੈਠੀ ਮਾੜਾ ਜਿਹਾ ਆਈਂ ਥੱਲੇ, ਦੱਸ ਮੈਨੂੰ ਇਹ ਮਾੜਾ ਜਿਹਾ ਕਰ ਇਹਦਾ ਹੱਲ ਦੱਸ ਬਈ ਬਾਈ।
ਲੈ ਆ ਲੋ,
ਲੈ ਦੇਖੋ ਵੀ ਮਿੱਤਰੋ, 47,000 ਦੇ ਵਿੱਚ ਮਿਲ ਜਾਣੀ। ਲੈ ਇਹੋ ਜਿਹਾ ਕਿੱਥੇ ਮਿਲਦਾ।
ਲੈ ਆ ਲੈ, ਬੱਚਾ ਛੱਡ ਲੈਨੇ।
ਮਾਰੀ ਦੋ ਦੋ ਧਾਰਾਂ ਬਾਈ ਜੇ ਮੁੰਨਾ, ਚੱਲ ਰਹਿਣ ਦੇ। ਲੈ ਵੀ ਮਿੱਤਰੋ, ਚੋਣ ਚਾਣ ਦੇ ਵਿੱਚ ਵੇਖੋ ਬੱਚੀ, ਮਾਰੀ ਧਾਰਾਂ ਦੋ ਦੋ ਕਰਾਂ ਦੀ ਬਾਈ।
ਲਓ ਜੀ,
ਹਾਂ ਲੈ ਪਸਮਾਈ ਕਰਮ ਵਾਲੀ, ਲੈ ਕੱਢਦੀ ਧਰਤੀ 'ਚ ਮੋਰੀ ਕਿ ਨਹੀਂ?
ਦੂਜਾ ਦੇ
ਬਸ ਠੀਕ ਆ, ਓਕੇ ਆ ਜਾਵਾਂ ਬਾਈ। ਹਾਂ ਠੀਕ ਆ ਬਾਈ, ਓਕੇ ਆ ਜਾਵਾਂ। ਅੱਛਾ ਬਾਈ, ਕਿੰਨੇ ਦੀ ਹੁਣ? 47 ਦੀ ਦੇਣੀ, ਮੇਰਾ ਮਾਣ ਨਹੀਂ ਕਰਨਾ।
ਤੂੰ ਜਿੰਨਾ ਮਰਜ਼ੀ ਕਰਾ ਲਿਆ ਕਰ, ਤੂੰ ਅੱਗੇ ਕਿਹੜਾ ਕਹਿੰਦਾ,
ਨਹੀਂ ਐ ਨਾ ਕਰ, ਅੱਡ ਹੋਣ ਵਾਲੀ ਗੱਲ ਯਾਰ। ਹੁਣ ਸਰਜੀਤ ਬਾਈ ਯਾਰ ਹੀ ਆ ਤੇਰੇ ਨਾਲ, ਕੋਈ ਦੂਜੂ ਵੀਡੀਓ ਵਾਲਾ ਕੰਮ ਨਹੀਂਗਾ।
ਜਿੰਨੇ ਮਰਜ਼ੀ ਦੇ ਦੇ,
ਮੈਂ ਮਾਣ ਕਰਦੀ ਮੇਰੇ ਭਰਾ ਦਾ ਕਿਸੇ ਦਾ।
ਜਿੰਨਾ ਜਦੋਂ ਆਏਗਾ ਤੇਰਾ ਨਾਂ ਲੈ ਕੇ ਨਾ ਮੋੜਦਾ ਨਹੀਂ, ਮੋੜਦਾ ਨਹੀਂ।
ਹਾਂ ਰੁੱਸ ਕੇ ਨਹੀਂ ਜਾਣਾ ਚਾਹੀਦਾ ਤੇਰੇ ਕੋਲੋਂ ਕੋਈ, ਠੀਕ ਆ? ਹਾਂ ਬਸ ਹੁਣ ਇਹ ਗੱਲ ਹੈ, ਇਹ ਨਾ ਸੋਚਿਆ ਜੀ 35 ਦੀ ਦੇ ਦੂਗਾ, ਉਹਨੇ 45 46 ਮੰਗਿਆ।
ਹੁਣ ਵੇਖੋ ਥਣ ਜੀ, ਹੁਣ ਥਣ ਵੇਖੋ, ਹੁਣ ਵੇਖੋ ਥਣ।
ਪਸਮਾ ਕੀਤਾ। ਅੰਦਰੋਂ 40,000 ਦੀ ਤਾਂ ਤੋਕੜ ਗੱਭਣ ਕਰਕੇ ਵੱਛੀ ਵੇਚ ਲਾਂਗੇ ਆਪਾਂ, ਮੈਨੂੰ ਸੱਦ ਲਿਆ ਜੇ।
ਹਾਂ
8-9 ਕਿਲੋ ਦੁੱਧ ਹੋਵੇ, 4 ਕੁ ਮਹੀਨੇ ਦੀ ਗੱਭਣ ਕਰ ਲਿਆ ਜੇ, ਟਿਕਾ ਕੇ ਦੁੱਧ ਪੀ ਲਿਆ ਜੇ।
ਹਾਂ,
ਵੱਛਾ ਭਾਵਾਂ ਦੀ ਤੁਸੀਂ ਮੰਨ ਲਾ, ਮੈਨੂੰ ਵਿਚਾਰੇ ਨੂੰ ਮਰਨ ਨਾ ਦਿਆ ਜੇ, ਪਰ ਬਾਈ ਕਿਸੇ ਮਾਂ ਦਾ ਪੁੱਤ ਆਏ ਵੀ ਇਹਨੂੰ ਦੁੱਧ ਪਿਆਈ ਜਾਇਆ ਜੇ ਯਾਰ ਬਾਈ ਬਣ ਕੇ, ਕੋਈ ਗੱਲ ਨਹੀਂ, ਇਹਦੇ ਕਰਮ ਇਹਨੇ ਨਾਲ ਹਨਾ।
ਵੇਖ ਹੁਣ ਥਣ ਵੇਖ।
ਤੇ ਨੰਬਰ ਬਾਈ ਕਿੰਨਾ ਆ ਗਿਆ ਸਰਜੀਤ ਬਾਈ?
94644 ਜੀ, 69522।
ਇੱਕ ਵਾਰੀ ਹੋਰ ਆਉਣ ਦੇ ਯਾਰ।
94644 59522।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਪਿੰਡ ਚੋਟੀਆਂ, ਜ਼ਿਲ੍ਹਾ ਫਿਰੋਜ਼ਪੁਰ।